ਯਾਰ, ਤੁਹਾਡੇ ਸਾਹਮਣੇ ਨਰੈਣੂ ਮਹੰਤ ਬਣ ਕੇ sukhbir badal ਬੋਲੀ ਜਾਂਦਾ ਹੈ, ਤੁਸੀਂ ਉਹਦੀਆਂ ਜੁੱਤੀਆਂ ਵਿੱਚ ਬੈਠੇ ਹੋਏ ਜੈਕਾਰੇ ਛੱਡੀ ਜਾਂਦੇ ਹੋ। ਕੋਈ ਸ਼ਰਮ ਹੈ ਸਾਨੂੰ? ਜਿਨ੍ਹਾਂ ਤੋਂ ਪੰਥ ਨੂੰ ਬਚਾਉਣਾ, ਉਹ ਤਾਂ ਤੁਹਾਡੇ ਸਿਰ ਤੇ ਖੜਾ ਹੈ, ਉਹ ਤਾਂ ਬੋਲੀ ਜਾਂਦਾ ਹੈ। ਪਹਿਲਾਂ ਉਹਦਾ ਪਾਪਾ ਖੜਾ ਸੀ ਬਾਦਲ, ਹੁਣ ਉਹ ਆਪ ਖੜਾ ਹੈ ਤੇ ਫਿਰ ਉਹ ਅਗਲੀ ਟਰਨ ਵਾਸਤੇ ਉਹਨੇ ਆਪਣਾ ਮੁੰਡਾ ਵੀ ਤਿਆਰ ਕਰ ਲਿਆ। ਸਭ ਤੋਂ ਜ਼ਿਆਦਾ ਨੁਕਸਾਨ ਕੌਮ ਦਾ ਤੇ ਪੰਜਾਬ ਦਾ ਕਰਨ ਵਾਲੇ ਦੋ ਬੰਦੇ ਨੇ, ਉਹ ਕਿਹੜੇ ਹੈ? ਪ੍ਰਕਾਸ਼ ਸਿੰਘ ਬਾਦਲ, ਜਿਹਨੇ ਪੰਜਾਬ ਨੂੰ ਲੁੱਟਿਆ ਦੋਨੋਂ ਹੱਥੀਂ ਤੇ ਕੌਮ ਦੀਆਂ ਜੜ੍ਹਾਂ ਦੇ ਵਿੱਚ ਜ਼ਹਿਰ ਘੋਲਿਆ, ਤੇਲ ਪਾਇਆ ਕੌਮ ਦੀ ਜੜ ਪੱਟਣ ਵਾਸਤੇ, ਆਰਐਸਐਸ ਦੇ ਨਾਲ ਸਮਝੌਤੇ ਕੀਤੇ। ਤੇ ਦੂਜਾ ਸੁਖਬੀਰ ਸਿੰਘ ਬਾਦਲ ਗੱਪੀ ਦਾ ਸਾਲਾ ਬਿਕਰਮ ਸਿੰਘ ਮਜੀਠੀਆ, ਜਿਹੜਾ ਚਿੱਟੇ ਦਾ ਵਪਾਰੀ ਹੈ, ਜਿਹਨੇ ਅੱਧੇ ਹੀ ਨੌਜਵਾਨ ਪੀੜ੍ਹੀ ਨੂੰ ਚਿੱਟੇ ਦੀ ਭੇਟ ਚੜ੍ਹਾਤਾ। ਆਹ ਦੇਖ ਲਓ, ਕਹਿੰਦਾ ਝਾੜੂ ਪਾਰਟੀ ਵਾਲਿਆਂ ਦੀ ਸਰਕਾਰ ਵਿੱਚ ਗੁਰਦੁਆਰੇ ਤੇ ਕਬਜ਼ੇ ਹੋ ਗਏ। ਮਤਲਬ ਜਿਹੜੇ ਗੁਰਦੁਆਰੇ ਤੁਹਾਡੇ ਤੋਂ ਹਲੇ ਵੱਖਰੇ ਨੇ, ਉਹ ਤੁਹਾਡੇ ਅੰਡਰ ਆਉਣ। ਸ਼੍ਰੋਮਣੀ ਕਮੇਟੀ ਤੁਹਾਡਾ ਕਬਜ਼ਾ ਹੈਗਾ ਹੀ ਹੈਗਾ, ਜਿਹੜੇ ਹੋਰ ਦੋ ਚਾਰ ਬਚੇ ਨੇ ਉਹ ਵੀ ਤੁਹਾਡੇ ਅੰਡਰ ਕੀਤੇ ਜਾਣ। ਇਹਦਾ ਮਤਲਬ ਇਹ ਹੈ 20,000 ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਦੇ ਕੋਲੇ, ਅਰਬਾਂ ਖਰਬਾਂ ਦਾ ਬਜਟ ਹੈ, ਉਹ ਕਿੱਥੇ ਲੱਗਦਾ ਬਈ? ਸਾਨੂੰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਲੋੜ ਨਹੀਂ। ਸ਼੍ਰੋਮਣੀ ਕਮੇਟੀ ਦਾ ਐਡਾ ਵੱਡਾ ਬਜਟ ਹੈ, ਜੇ ਕਿਤੇ ਅਸੀਂ ਉਹ ਪੰਜਾਬ ਦੇ ਵਿੱਚ 50% ਵੀ ਲਾ ਦਈਏ ਨਾ, ਤਾਂ ਪੰਜਾਬ ਜਿਵੇਂ ਸੁਖਬੀਰ ਗੱਪ ਮਾਰ ਦਿੰਦਾ ਸੀ ਨਾ, ਕੈਲੀਫੋਰਨੀਆ ਬਣ ਜੂ, ਕੈਨੇਡਾ ਬਣ ਜੂ, ਉਹ ਹਾਲਤ ਜਾਣੀ ਕਿ ਇੰਨਾ ਵਧੀਆ ਪੰਜਾਬ ਬਣ ਸਕਦਾ। ਇੱਕ ਬੰਦੇ ਨੇ ਨਾ ਹੋਟਲ ਬਣਾਇਆ, ਉਹਨੇ ਬਾਹਰ ਲਿਖਤਾ ਬੋਰਡ ਤੇ, ਕਹਿੰਦਾ ਵੀ ਪ੍ਰਸ਼ਾਦਾ ਛਕੋ ਤੁਸੀਂ ਤੇ ਪੈਸੇ ਦੇਣਗੇ ਤੁਹਾਡੇ ਪੁੱਤ ਪੋਤੇ। ਤੇ ਕੋਈ ਵਿਹਲੜ ਜਿਹਾ ਬੰਦਾ ਆਇਆ, ਦੋ ਤਿੰਨ ਉਹਦੇ ਨਾਲ ਹੋਰ ਸੀ, ਉਹਨੇ ਬੋਰਡ ਪੜ੍ਹਿਆ, ਕਹਿੰਦੇ ਕੋਈ ਗੱਲ ਨਹੀਂ, ਇਹ ਤਾਂ ਪ੍ਰਸ਼ਾਦਾ ਛਕੀਏ, ਮੌਜ ਲੱਗ ਗਈ। ਪ੍ਰਸ਼ਾਦਾ ਛਕਿਆ, ਵੇਟਰਾਂ ਨੂੰ ਕਿਤੇ ਕਹਿਣ ਆਹ ਲਿਆ ਦਿਓ, ਕਿਤੇ ਕਹਿਣ ਆਹ ਲਿਆ ਦਿਓ, ਕਿਉਂਕਿ ਸਮਝ ਸੀ ਵੀ ਪੈਸੇ ਤਾਂ ਅਸੀਂ ਦੇਣੇ ਨਹੀਂ, ਸਾਡੇ ਪੁੱਤ ਪੋਤੇ ਦੇਣਗੇ। ਛਕ ਲਿਆ। ਜੇ ਤੁਰਨ ਲੱਗੇ, ਹੋਟਲ ਦਾ ਮਾਲਕ ਕਹਿੰਦਾ ਪੈਸੇ? ਕਹਿੰਦਾ ਤੁਸੀਂ ਬੋਰਡ ਤਾਂ ਲਗਾਇਆ ਹੋਇਆ ਵੀ ਤੁਹਾਡੇ ਪੁੱਤ ਪੋਤੇ ਪੈਸੇ ਦੇਣਗੇ। ਉਹ ਹੋਟਲ ਦਾ ਮਾਲਕ ਕਹਿੰਦਾ ਇਹ ਤੁਹਾਡੇ ਪ੍ਰਸ਼ਾਦਿਆਂ ਦੇ ਪੈਸੇ ਨਹੀਂ, ਤੁਹਾਡੀ ਰੋਟੀ ਦੇ ਪੈਸੇ ਨਹੀਂ, ਜਿਹੜੇ ਪੈਸੇ ਮੰਗ ਰਹੇ ਆ ਤੁਹਾਡੇ ਬਾਬੇ ਨੇ, ਤੁਹਾਡੇ ਦਾਦੇ ਨੇ ਲੰਗਰ ਛਕਿਆ, ਅਸੀਂ ਉਹਦੇ ਪੈਸੇ ਮੰਗ ਰਹੇ ਹਾਂ ਤੁਹਾਡੇ ਕੋਲੋਂ। ਤੁਹਾਡੇ ਜਿਹੜੇ ਪੈਸੇ ਨੇ ਉਹ ਤਾਂ ਤੁਹਾਡੇ ਪੁੱਤ ਪੋਤੇ ਦੇਣਗੇ, ਕੋਈ ਚੱਕਰ ਨਹੀਂ। ਇਹ ਤਾਂ ਤੁਹਾਡੇ ਬਾਬੇ ਨੇ, ਤੁਹਾਡੇ ਦਾਦੇ ਨੇ 50 ਸਾਲ ਪਹਿਲਾਂ ਛਕਿਆ ਸੀ, ਉਹ ਮੰਗ ਰਹੇ ਹਾਂ ਅਸੀਂ। ਹੁਣ ਜਿਹੜੀਆਂ ਗਲਤੀਆਂ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀਆਂ ਨੇ, ਉਹ ਤਾਂ ਬਾਪੂ ਗਿਆ, ਪਤਾ ਨਹੀਂ ਕਿੱਥੇ ਹੋਣਾ, ਸੁਖਬੀਰ ਨੂੰ ਭੁਗਤਣੀਆਂ ਪੈ ਰਹੀਆਂ ਨੇ। ਜਿਵੇਂ ਕਹਿੰਦੇ ਨਾ, ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਉਹ ਸੁਖਬੀਰ ਇਸ ਵਕਤ ਕਰ ਰਿਹਾ। ਜਿਹੜੀਆਂ ਸੁਖਬੀਰ ਕਰੂਗਾ ਤੇ ਉਹਦਾ ਬੱਚਾ, ਇਹ ਮੈਂ ਕਹਿਣਾ ਨਹੀਂ, ਮੰਦਬੁੱਧੀ ਹੈ, ਉਹਨੂੰ ਬਿਲਕੁਲ ਅਕਲ ਨਹੀਂ, ਉਹ ਭੁਗਤੂਗਾ। ਇਹ ਚੇਤੇ ਰੱਖਿਓ। ਮੇਰੇ ਨਾਮ ਨਾਲ ਗਿਆਨੀ ਸ਼ਬਦ ਲੱਗਦਾ ਹੈ ਔਰ ਜਿੰਨੀ ਕੁ ਹੋ ਸਕੇ ਬਾਣੀ ਪੜ੍ਹਦੇ ਹਾਂ। ਇਹ ਸ਼ਬਦ ਮੈਂ ਬੋਲਾਂ, ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ, ਕਿਉਂਕਿ ਸਾਨੂੰ ਗੁਰੂ ਪਾਤਸ਼ਾਹ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਸ ਨਾਲ ਸਿਖਾਇਆ ਔਰ ਸਮਝਾਇਆ। ਪਰ ਸ਼ਬਦ ਬੋਲਣੇ ਕਿਉਂ ਪੈ ਰਹੇ ਨੇ? ਮੈਂ ਸੁਖਬੀਰ ਕਰਕੇ ਨਹੀਂ ਬੋਲਦਾ, ਮੈਂ ਬਾਦਲ ਪਰਿਵਾਰ ਕਰਕੇ ਨਹੀਂ ਸ਼ਬਦ ਬੋਲਦਾ। ਮੈਂ ਸ਼ਬਦ ਤਾਂ ਬੋਲਦਾ ਕਿ ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠਣ ਵਾਲੇ 170 ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਉਹਨਾਂ ਦੀ ਕੰਨ ਤੇ ਜੂੰ ਨਹੀਂ ਸਰਕਦੀ। ਸਰਕਾਰ ਦੇ ਵਿੱਚ ਐਮਐਲਏ ਕਿੰਨੇ ਸੀਗੇ, ਉਹਨਾਂ ਦੀ ਕੰਨ ਤੇ ਜੂੰ ਨਹੀਂ ਸਰਕੀ। ਤੇ ਵੱਡੇ ਵੱਡੇ ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਵਿੱਚ, ਉਹ ਨਹੀਂ ਕੁਝ ਬੋਲੇ। ਤੇ ਹੁਣ ਵੀ ਜਿਵੇਂ ਨਰੈਣੂ ਮਹੰਤ ਨਨਕਾਣਾ ਸਾਹਿਬ ਦੇ ਵਿੱਚ ਖੜਾ ਸੀ ਨਾ, ਆਰਡਰ ਕਰਦਾ ਸੀ ਆਪਣੇ ਗੁੰਡਿਆਂ ਨੂੰ, sukhbir badal ਉਦਾਂ ਕਹੀ ਜਾਂਦਾ, ਤੇ ਭੇਡਾਂ ਬੈਠੀਆਂ ਖੱਚਾਂ ਬੈਠੀਆਂ ਸੁਣ ਰਹੀਆਂ ਨੇ, ਜੈਕਾਰੇ ਛੱਡੀ ਜਾ ਰਹੀਆਂ ਨੇ। ਸਾਨੂੰ ਇੱਕ ਮੌਕਾ ਦੇਣਾ ਸੀ, ਅਸੀਂ ਬੇਅਦਬੀ ਕਰਨ ਵਾਲਿਆਂ ਨੂੰ ਫੜ ਲੈਂਦੇ। ਫਿਰ ਇਹ ਦੁਸ਼ਮਣਾਂ ਦੀ ਚਾਲ ਸੀ, ਪੰਥ ਨੂੰ ਬਦਨਾਮ ਕਰਨਾ, ਕੌਮ ਨੂੰ ਬਦਨਾਮ ਕਰਨਾ। ਹੁਣ ਕਹਿੰਦਾ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਕੌਮ ਲਈ ਤੇ ਪੰਜਾਬ ਲਈ ਇਕਜੁੱਟ ਹੋ ਕੇ ਕੰਮ ਕਰਾਂਗੇ। ਉਹ ਭਰਾਵੋ, ਸ਼ਰਮ ਕਰ ਲਓ ਮਾੜੀ ਮੋਟੀ। ਜਿਸ ਬੰਦੇ ਨੂੰ ਇਹ ਨਹੀਂ ਪਤਾ ਕਿ ਬੂਟ ਪਾਲਸ਼ ਉੱਪਰੋਂ ਉੱਪਰੋਂ ਕਰੀਦਾ, ਤਲਾ ਨਹੀਂ ਪਾਲਸ਼ ਕਰੀਦਾ ਹੁੰਦਾ, ਤੇ ਉਹ ਬੰਦੇ ਨੂੰ ਤੁਸੀਂ ਕੌਮ ਦੇ ਸਿਰ ਤੇ ਬਹਾਉਣ ਲੱਗੇ ਹੋ। ਉਸ ਬੰਦੇ ਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਰੱਖਿਆ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਕਹਿੰਦੇ ਜੀ ਕੌਮ ਨੂੰ ਤੇ ਪੰਥ ਨੂੰ ਖਤਰਾ ਹੈ, ਅਸੀਂ ਹੁਣ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਜਿਹੜੇ ਬੰਦੀ ਸਿੰਘ ਨੇ ਨਾ, ਉਹਨਾਂ ਦੀ ਰਿਹਾਈ ਵਾਸਤੇ ਗੌਰਮੈਂਟ ਤੇ ਪ੍ਰੈਸ਼ਰ ਪਾਵਾਂਗੇ। ਜਾਣੀ ਕਿ ਮੋਦੀ ਸਾਹਿਬ ਨੂੰ ਕਵਾਂਗੇ ਤੂੰ ਬੰਦੀ ਸਿੰਘਾਂ ਨੂੰ ਰਿਹਾ ਕਰ। ਇਹ ਕਹਿ ਰਿਹਾ ਸੀ sukhbir badal. ਉਹ ਭਰਾਵੋ, ਸ਼ਰਮ ਤੋਂ ਕਰ ਲਓ ਯਾਰ। ਤੁਸੀਂ ਬੀਜੇਪੀ ਸਰਕਾਰ ਦੇ ਵਿੱਚ ਰਹੇ ਹੋ, ਹੁਣ ਵੀ ਹੈਗੇ ਹੋ, ਤੁਸੀਂ ਪਹਿਲਾਂ ਕਿਉਂ ਨਾ ਗੱਲ ਕਰੀ, ਹੁਣ ਕਿਉਂ ਗੱਲ ਕਰਦੇ ਹੋ? ਕਿਹੜੀ ਕੌਮ ਨੂੰ ਖਤਰਾ ਹੈ, ਕਿਹੜੇ ਪੰਥ ਨੂੰ ਖਤਰਾ ਹੈ? ਖਤਰਾ ਤੁਹਾਡੀ ਕੁਰਸੀ ਨੂੰ ਹੈ, ਤੁਹਾਡਾ ਮਲੀਆ ਮੇਟ ਹੋ ਚੁੱਕਾ ਹੈ। ਮੈਂ ਇੱਕ ਬੇਨਤੀ ਕਰਾਂ, ਧਰਤੀ ਤੇ ਡਾਇਨਾਸੌਰ ਦੁਬਾਰਾ ਵਾਪਸ ਆ ਸਕਦੇ ਆ, ਇਹ ਬਾਦਲ ਪਰਿਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ, ਇਹ ਚੇਤੇ ਰੱਖ ਲਿਓ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ। ਤੁਸੀਂ ਦਰਦ ਰੱਖਦੇ ਹੋ ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ, ਮੈਂ ਬੇਨਤੀ ਕਰ ਦਿੰਦਾ, ਤੁਸੀਂ ਸੁਖਬੀਰ ਬਾਦਲ ਨੂੰ ਕਹਿ ਦਿਓ ਵੀ ਚੁੱਪ ਕਰਕੇ ਆਪਣੇ ਘਰ ਬੈਠ, ਮਜੀਠੀਏ ਨੂੰ ਕਹਿ ਦਿਓ ਆਪਣੇ ਘਰ ਬੈਠ, ਬੀਬੀ ਹਰਸਿਮਰਤ ਕੌਰ ਬਾਦਲ ਹੈ ਉਹਨੂੰ ਪਾਸੇ ਕਰ ਦਿਓ, ਜਗੀਰ ਕੌਰ ਤਾਂ ਚਲੋ ਪਾਸੇ ਹੁਣ ਆਪਣੇ ਆਪ ਉਹ ਆਪਣੀ ਇੱਜ਼ਤ ਬਚਾਉਣ ਵਾਸਤੇ ਹੋ ਗਈ ਸ਼ਾਇਦ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜੇ ਜੁਝਾਰੂ ਨੌਜਵਾਨ ਹੁਣ ਵੀ ਆਉਣ ਵਾਸਤੇ ਤਿਆਰ ਨੇ, ਬਹੁਤ ਵਧੀਆ ਪ੍ਰਚਾਰਕ ਜਿਹੜੇ ਢੰਗ ਤਰੀਕੇ ਨਾਲ ਗੱਲ ਕਰਨ ਵਾਲੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੈਗੇ ਨੇ, ਪਰ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ। ਜਿਵੇਂ ਤੁਸੀਂ ਕਹਿੰਦੇ ਸੀ ਨਾ ਕਿ ਗੂੰਗੇ ਦੇ ਸਿਰ ਤੇ ਛੜੀ ਰੱਖ ਕੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਨੇ ਅਰਥ ਕਰਵਾਏ, ਆਪਾਂ ਇਹ ਘਟਨਾ ਸੁਣਾਉਂਦੇ ਆ ਨਾ, ਤੇ ਉਹ ਗੂੰਗੇ ਪ੍ਰਚਾਰਕ ਬਣਾਏ ਗਏ ਨੇ, ਅੱਜ ਵੀ ਹੈਗੇ ਨੇ ਤੇ ਅੱਜ ਵੀ ਉਹ ਬੋਲਣਗੇ ਜੇ ਉਹਨਾਂ ਨੂੰ ਤੁਸੀਂ ਬੋਲਣ ਵਾਸਤੇ ਆਜ਼ਾਦੀ ਦਿਓਗੇ। ਮੈਂ ਜ਼ਿਕਰ ਕਰ ਦੇਣਾ ਗਿਆਨੀ ਮਾਨ ਸਿੰਘ ਵਰਗੇ ਹੋਰ ਬੜੇ ਨੇ ਜਿਹੜੇ ਕੌਮ ਲਈ ਸੁਹਿਰਦ ਨੇ, ਜਿਨ੍ਹਾਂ ਕੋਲੇ ਵਿਦਵਤਾ ਵੀ ਹੈ, ਜਿਨ੍ਹਾਂ ਕੋਲੇ ਸੱਚਾਈ ਵੀ ਹੈ, ਜਿਨ੍ਹਾਂ ਕੋਲੇ ਲਿਆਕਤ, ਜਿਨ੍ਹਾਂ ਕੋਲੇ ਸਮਝਦਾਰੀ ਵੀ ਹੈ। ਉਹ ਬੰਦੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੁਝ ਕਰਨ ਲਈ ਤਿਆਰ ਨੇ। ਹੋਰ ਬਥੇਰੇ ਲੋਕ ਨੇ, ਪਰ ਪ੍ਰੋਬਲਮ ਕੀ ਹੈ ਯਾਰ, ਤੁਹਾਡੇ ਸਾਹਮਣੇ ਨਰੈਣੂ ਮਹੰਤ ਬਣ ਕੇ ਸੁਖਬੀਰ ਬਾਦਲ ਬੋਲੀ ਜਾਂਦਾ ਹੈ, ਤੁਸੀਂ ਉਹਦੀਆਂ ਜੁੱਤੀਆਂ ਵਿੱਚ ਬੈਠੇ ਹੋਏ ਜੈਕਾਰੇ ਛੱਡੀ ਜਾਂਦੇ ਹੋ। ਕੋਈ ਸ਼ਰਮ ਹੈ ਸਾਨੂੰ? ਅਸੀਂ ਕਹਿੰਦੇ ਜੀ ਪੰਥ ਬਚਾਉਣਾ ਹੈ। ਪੰਥ ਬਚਾਉਣਾ ਕਿਹਨਾਂ ਤੋਂ ਹੈ? ਜਿਨ੍ਹਾਂ ਤੋਂ ਪੰਥ ਨੂੰ ਬਚਾਉਣਾ ਉਹ ਤਾਂ ਤੁਹਾਡੇ ਸਿਰ ਤੇ ਖੜਾ ਹੈ, ਉਹ ਤਾਂ ਬੋਲੀ ਜਾਂਦਾ ਹੈ। ਪਹਿਲਾਂ ਉਹਦਾ ਭਾਪਾ ਖੜਾ ਸੀ ਬਾਦਲ, ਹੁਣ ਉਹ ਆਪ ਖੜਾ ਹੈ, ਤੇ ਫਿਰ ਉਹ ਅਗਲੀ ਟਰਨ ਵਾਸਤੇ ਉਹਨੇ ਆਪਣਾ ਮੁੰਡਾ ਵੀ ਤਿਆਰ ਕਰ ਲਿਆ। ਸ਼ਰਮ ਤਾਂ ਸਾਨੂੰ ਹੈ ਹੀ ਨਹੀਂ ਕੋਈ। ਫਿਰ ਕਹਿਣਗੇ ਆਹ ਦੇਖ ਲਓ ਬੂਟਾ ਸਿੰਘ ਕੀ ਬਕਵਾਸ ਕਰਦਾ ਹੈ, ਬੂਟਾ ਸਿੰਘ ਇਹ ਤਾਂ ਪਹਿਲਾਂ ਆਪ ਗਲਤੀਆਂ ਕਰਦਾ ਹੈ। ਉਹ ਭਰਾਵੋ, ਤੁਹਾਡੇ ਅੱਗੇ ਅੱਗੇ ਹੱਥ ਬੰਨੇ, ਥੋੜਾ ਬਹੁਤਾ ਨਾ ਅਕਲ ਨੂੰ ਹੱਥ ਮਾਰ ਲਓ। ਸਭ ਤੋਂ ਜ਼ਿਆਦਾ ਨੁਕਸਾਨ ਕੌਮ ਦਾ ਤੇ ਪੰਜਾਬ ਦਾ ਕਰਨ ਵਾਲੇ ਦੋ ਬੰਦੇ ਨੇ, ਉਹ ਕਿਹੜੇ ਹੈ? ਪ੍ਰਕਾਸ਼ ਸਿੰਘ ਬਾਦਲ, ਜਿਹਨੇ ਪੰਜਾਬ ਨੂੰ ਲੁੱਟਿਆ ਦੋਨੋਂ ਹੱਥੀਂ ਤੇ ਕੌਮ ਦੀਆਂ ਜੜ੍ਹਾਂ ਦੇ ਵਿੱਚ ਜ਼ਹਿਰ ਘੋਲਿਆ, ਤੇਲ ਪਾਇਆ ਕੌਮ ਦੀ ਜੜ ਪੱਟਣ ਵਾਸਤੇ, ਆਰਐਸਐਸ ਦੇ ਨਾਲ ਸਮਝੌਤੇ ਕੀਤੇ। ਤੇ ਦੂਜਾ ਸੁਖਬੀਰ ਸਿੰਘ ਬਾਦਲ ਗੱਪੀ ਦਾ ਸਾਲਾ ਬਿਕਰਮ ਸਿੰਘ ਮਜੀਠੀਆ, ਜਿਹੜਾ ਚਿੱਟੇ ਦਾ ਵਪਾਰੀ ਹੈ, ਜਿਹਨੇ ਅੱਧੇ ਹੀ ਨੌਜਵਾਨ ਪੀੜ੍ਹੀ ਨੂੰ ਚਿੱਟੇ ਦੀ ਭੇਟ ਚੜ੍ਹਾਤਾ।
ਹੋਰ ਕੀ ਸੁਣਨਾ ਚਾਹੁੰਦੇ ਹੋ? ਪਰ ਜਿਹੜੀ ਮਾਫ਼ੀ ਮੰਗੀ, ਮੈਂ ਹੈਰਾਨ ਹੋ ਗਿਆ ਕਿ ਭੇਡਾਂ ਬੈਠੀਆਂ ਸੁਣੀ ਗਈਆਂ, ਜੈਕਾਰੇ ਛੱਡੀ ਗਈਆਂ, ਕੋਈ ਸ਼ਰਮ ਹੀ ਨਹੀਂ ਆਈ, ਕੋਈ ਬੋਲਿਆ ਹੀ ਨਹੀਂ। ਸਾਡੇ ਰਾਜ ਵਿੱਚ ਕਹਿੰਦਾ ਬੇਅਦਬੀ ਹੋਈ। ਦੂਜੀ ਗੱਲ ਆਹ ਦੇਖ ਲਓ, ਕਹਿੰਦਾ ਝਾੜੂ ਪਾਰਟੀ ਵਾਲਿਆਂ ਦੀ ਸਰਕਾਰ ਵਿੱਚ ਗੁਰਦੁਆਰੇ ਤੇ ਕਬਜ਼ੇ ਹੋ ਗਏ। ਮਤਲਬ ਜਿਹੜੇ ਗੁਰਦੁਆਰੇ ਤੁਹਾਡੇ ਤੋਂ ਹਲੇ ਵੱਖਰੇ ਨੇ, ਉਹ ਤੁਹਾਡੇ ਅੰਡਰ ਆਉਣ। ਸ਼੍ਰੋਮਣੀ ਕਮੇਟੀ ਤੁਹਾਡਾ ਕਬਜ਼ਾ ਹੈਗਾ ਹੀ ਹੈਗਾ, ਜਿਹੜੇ ਹੋਰ ਦੋ ਚਾਰ ਬਚੇ ਨੇ ਉਹ ਵੀ ਤੁਹਾਡੇ ਅੰਡਰ ਕੀਤੇ ਜਾਣ। ਇਹਦਾ ਮਤਲਬ ਇਹ ਹੈ, ਹੁਣ ਜਿਹੜਾ ਗੁਰਦੁਆਰੇ ਤੇ ਕਬਜ਼ਾ ਤੁਸੀਂ ਕੀਤਾ ਹੋਇਆ, ਆਪਣੇ ਆਪ ਨੂੰ ਨਹੀਂ ਮੰਨਦੇ ਵੀ ਅਸੀਂ ਵੀ ਗੁਰਦੁਆਰੇ ਤੇ ਕਾਬਜ਼ ਹਾਂ। 20,000 ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਦੇ ਕੋਲੇ, ਅਰਬਾਂ ਖਰਬਾਂ ਦਾ ਬਜਟ ਹੈ, ਉਹ ਕਿੱਥੇ ਲੱਗਦਾ ਬਈ? ਸਾਨੂੰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਲੋੜ ਨਹੀਂ। ਸ਼੍ਰੋਮਣੀ ਕਮੇਟੀ ਦਾ ਐਡਾ ਵੱਡਾ ਬਜਟ ਹੈ, ਜੇ ਕਿਤੇ ਅਸੀਂ ਉਹ ਪੰਜਾਬ ਦੇ ਵਿੱਚ 50% ਵੀ ਲਾ ਦਈਏ ਨਾ, ਤਾਂ ਪੰਜਾਬ ਜਿਵੇਂ ਸੁਖਬੀਰ ਗੱਪ ਮਾਰ ਦਿੰਦਾ ਸੀ ਨਾ, ਕੈਲੀਫੋਰਨੀਆ ਬਣ ਜੂ, ਕੈਨੇਡਾ ਬਣ ਜੂ, ਉਹ ਹਾਲਤ, ਜਾਣੀ ਕਿ ਇੰਨਾ ਵਧੀਆ ਪੰਜਾਬ ਬਣ ਸਕਦਾ। ਪਰ ਅਸੀਂ ਲਾਉਂਦੇ ਤਾਂ ਹੈ ਹੀ ਨਹੀਂ, ਉਹ ਤਾਂ ਅਸੀਂ ਆਪ ਖਾਣਾ ਹੁੰਦਾ, ਅਸੀਂ ਇਲੈਕਸ਼ਨਾਂ ਤੇ ਖਰਚ ਕਰਨਾ ਹੁੰਦਾ, ਜਿਹੜੀਆਂ ਅਸੀਂ ਢੁੱਚਰਾਂ ਸੇੜਨੀਆਂ ਹੁੰਦੀਆਂ ਨੇ ਉੱਥੇ ਲਾਉਣਾ ਹੁੰਦਾ। ਇਹ ਵੀਡੀਓ ਮੈਂ ਤਾਂ ਪਾਈ ਹੈ, ਬਹੁਤ ਸੱਜਣੇ ਕਹਿਣਗੇ, ਬੂਟਾ ਜੀ ਬੇਅਦਬੀ ਤੇ ਨਹੀਂ ਤੁਸੀਂ ਬੋਲੇ। ਭਰਾਵੋ, ਬਹੁਤ ਬੋਲਦੇ ਹੋ। ਜਦੋਂ ਤੁਸੀਂ ਮੈਨੂੰ ਉਲਾਂਭਾ ਦਿੰਦੇ ਹੋ, ਫੋਨ ਕਰਦੇ ਹੋ ਕਿ ਖੱਚ ਸ਼ਬਦ ਨਾ ਵਰਤ, ਭੇਡ ਸ਼ਬਦ ਨਾ ਵਰਤ, ਕਤੀੜ ਸ਼ਬਦ ਨਾ ਵਰਤ। ਹੁਣ ਤੁਸੀਂ ਆਹ ਵੀਡੀਓ ਸੁਣ ਕੇ ਦੇਖ ਲਿਓ, sukhbir badal ਦੀ ਵੀ ਸੁਣ ਲਿਓ, ਉਹਦੇ ਪੈਰਾਂ ਵਿੱਚ ਬੈਠੇ ਨੇ, ਉਹ ਬੇਅਦਬੀ ਦੇ ਮੁੱਦੇ ਤੇ ਗੱਲ ਕਰਦਾ ਤੇ ਥੱਲੋਂ ਬੈਠੇ ਜੈਕਾਰੇ ਛੱਡੀ ਜਾਂਦੇ ਆ। ਇਸ ਕਰਕੇ ਮੈਂ ਕਤੀੜ ਤੇ ਭੇਡਾਂ ਜਾਂ ਖੱਚ ਸ਼ਬਦ ਵਰਤਦਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।